ਵਾਧਾ ਹੋਇਆ ਕਬੱਡੀ ਖਿਡਾਰੀ, ਬੱਲੇ ਬੱਲੇ ਹੋਈ ਪਈ ਆ। ਦੂਸਰੇ ਪਾਸੇ ਗੋਲਡਨ ਬੁਆਏ, ਖੇਡ ਕਬੱਡੀ ਦਾ ਅੱਖਰ ਦੇ ਪੈਰ, ਬੱਲੇ ਬੱਲੇ ਹੋ ਗਈ ਆ। ਤੇਰੀ ਸੇ ਆ ਕਮਾਲ ਦਾ ਕਬੱਡੀ ਖਿਡਾਰੀ ਉਲਟਾ।
ਇਹ ਕਬੱਡੀ ਐਰੋ ਦੀ, ਪੰਜਾਬੀਆਂ ਦੇ ਸੁਲੱਖਣ ਸਿੰਘ ਦੀ ਰਾਜਪੂਤ ਨਾਲ ਟੱਕਰ ਹੋ ਗਈ। ਪੀਤਾ ਡਾਲਾ ਤੇ ਮਾਨੇ ਰੂਮੀ ਦਾ ਵੀ, ਪਰ ਹੁਣ ਹੁਣ ਦੇਖਿਓ ਪੰਜਾਬੀਆਂ ਦਾ ਸੁਲੱਖਣ, ਰਾਜਪੂਤ ਐਕਸ਼ਨ ਦੋਨੋਂ ਦੋਨੋਂ ਪਾਸੇ ਹੋਣਗੇ। ਰਾਜਪੂਤ ਰਾਜਪੂਤ ਤੇ ਪੰਜਾਬੀਆਂ ਦਾ ਸੁਲੱਖਣ, ਤਾੜੀ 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 ਤੁਹਾਡੀ।
ਅਗਲੀ ਕਬੱਡੀ ਐਰੋ ਚਵੇਸ, ਐਰੋ ਮੈਦਾਨ ਦੇ ਅੰਦਰ ਯੂਬਾ ਸਿਟੀ ਵਾਲਾ, ਅਮਰੀਕਾ ਵਾਲਾ ਮੁੰਡਾ ਐਨ ਮੇਲਦਾ ਫਿਰਦਾ, ਅਪੀਲ ਕਰ ਰਿਹਾ ਕਿਹਦੀ ਹਿੱਕ ਦੇ ਵਿੱਚ ਵੱਜੂਗਾ। ਐਨ ਹੁੱਲੇ ਹੁਲਾਰੇ ਹੋਣਗੇ, ਕਬੱਡੀ ਕਬੱਡੀ ਹੋਈ ਪਈ। ਅੱਗੇ ਵੱਧ ਕੇ ਦੇਖਦੇ ਵੀ ਕੌਣ ਆਹ ਨੌਜਵਾਨ ਕੋਸ਼ਿਸ਼ ਕਰਦਾ ਡੱਕ ਲੈਣ ਦੀ, ਜਟਾਣਿਆਂ ਵਾਲਾ ਕੁਲਵੀਰ, ਬੱਲੇ ਕਬੱਡੀ ਕਬੱਡੀ।
ਅਗਲੀ ਕਬੱਡੀ ਪੰਜਾਬੀਆਂ ਦਾ ਇਹ ਆ ਸੁਲੱਖਣ ਸਿੰਘ, ਇਸ ਸਮੇਂ ਮਕਸੀਕਨ ਮੂਲ ਦਾ ਖਿਡਾਰੀ ਆ। ਦੂਸਰੇ ਪਾਸੇ ਹੁਣ ਵੇਖਾਂਗੇ ਫੱਕਰ ਝੰਡੇ ਵਾਲਾ ਬੱਲੇ ਬੱਲੇ ਕਰਾਊ ਚਟਾਣਿਆਂ ਵਾਲਾ, ਪਰ ਇਹ ਆ ਅਬਦੁੱਲਾ ਆ ਰਾਜਪੂਤ ਸਰਗੋਧੇ ਵਾਲਾ ਆ। ਦੇਖਾਂਗੇ ਲੱਗਦਾ ਹੋਇਆ ਜ਼ੋਰ, ਪਰ ਪੁਆਇੰਟ।
ਸਾਡੀ ਕਬੱਡੀ ਦਾ ਤੇ ਭੰਗੜੇ ਦਾ ਇਹ ਮਾਨ ਨੇ ਸਰਬਜੀਤ ਸਿੰਘ ਜੀ ਚੀਮਾ। ਸੋ ਜੀ ਆਇਆਂ ਨੂੰ ਆਖਦੇ ਆ, ਜੀ ਆਇਆਂ ਨੂੰ ਆਖਦੇ ਆ। ਲਓ ਇਧਰਲੇ ਪਾਸੇ ਖੇਡ ਕਬੱਡੀ ਮੈਦਾਨ ਦੇ ਵਿੱਚ ਐਰੋ ਚਵੇਲ ਔਰ ਦੂਸਰੇ ਪਾਸੇ ਜਟਾਣੇ, ਤਾੜੀਆਂ ਮਾਰਦੇ ਜ਼ੋਰਦਾਰ, ਹਰ ਹੁੱਲੇ ਹੁਲਾਰੇ, ਹਰ ਹੁੱਲੇ ਹੁਲਾਰੇ ਹੁੰਦੇ ਆ। ਐਰੋ ਚਵੇਲ ਕਬੱਡੀ ਪਾਉਣ ਦੇ ਵਾਸਤੇ ਵਾਧਾ ਹੋਇਆ ਕਬੱਡੀ ਖਿਡਾਰੀ, ਬੱਲੇ ਬੱਲੇ ਹੋਈ ਪਈ ਆ। ਦੂਸਰੇ ਪਾਸੇ ਗੋਲਡਨ ਬੁਆਏ, ਖੇਡ ਕਬੱਡੀ ਦਾ ਅੱਖਰ ਦੇ ਪੈਰ, ਬੱਲੇ ਬੱਲੇ ਹੋ ਗਈ ਆ। ਤੇਰੀ ਸੇ ਆ ਕਮਾਲ ਦਾ ਕਬੱਡੀ ਖਿਡਾਰੀ ਉਲਟਾ।
ਇਹ ਕਬੱਡੀ ਐਰੋ ਦੀ, ਪੰਜਾਬੀਆਂ ਦੇ ਸੁਲੱਖਣ ਸਿੰਘ ਦੀ ਰਾਜਪੂਤ ਨਾਲ ਟੱਕਰ ਹੋ ਗਈ। ਪੀਤਾ ਡਾਲਾ ਤੇ ਮਾਨੇ ਰੂਮੀ ਦਾ ਵੀ, ਪਰ ਹੁਣ ਹੁਣ ਦੇਖਿਓ ਪੰਜਾਬੀਆਂ ਦਾ ਸੁਲੱਖਣ, ਰਾਜਪੂਤ ਐਕਸ਼ਨ ਦੋਨੋਂ ਦੋਨੋਂ ਪਾਸੇ ਹੋਣਗੇ। ਰਾਜਪੂਤ ਰਾਜਪੂਤ ਤੇ ਪੰਜਾਬੀਆਂ ਦਾ ਸੁਲੱਖਣ, ਤਾੜੀ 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 ਤੁਹਾਡੀ।